ਖੇੜਾ ਸਾਹਿਬ, ਜਦੋਂ ਕਰਮਯੋਗੀ ਦੀ ਆਪਾਂ ਗੱਲ ਕਰਦੇ ਹਾਂ, ਮੈਂ ਵੀ ਰੋਜ਼ ਸਕੂਲਾਂ ਵਿੱਚ ਜਾਂਦਾ, ਅਧਿਆਪਕ ਸਾਹਿਬਾਨ ਦੇ ਨਾਲ ਮੇਰੀ ਬਹੁਤ ਗਹਿਰੀ ਸਾਂਝ ਹੈ। ਮੈਂ ਉਹਨਾਂ ਨੂੰ ਦੇਖਦਾ ਕਿ ਉਹ ਵਿਹੜੇ ਤੋਂ ਲੈ ਕੇ ਕਲਾਸਾਂ ਤੱਕ ਕਈ ਵਾਰੀ ਤੇ ਆਪ ਸਾਫ਼ ਕਰਦਿਆਂ ਮੈਂ ਦੇਖਦਾ ਉਹਨਾਂ ਨੂੰ, ਫੁੱਲਾਂ ਬੂਟਿਆਂ ਨੂੰ ਪਾਣੀ ਦਿੰਦਿਆਂ ਦੇਖਦਾ, ਉਹ ਆਪਣੇ ਡੈਸਕ ਪੇਂਟ ਕਰਦਿਆਂ ਦੇਖਦਾ ਉਹਨਾਂ ਨੂੰ। ਕਈ ਵਾਰੀ ਮੈਂ ਦੇਖਿਆ ਕਿ ਦੀਵਾਰਾਂ ਦੇ ਉੱਤੇ ਪੇਂਟਿੰਗਸ ਬਣਾ ਰਹੇ ਆ ਡਾਕਟਰ ਅੰਬੇਦਕਰ ਸਾਹਿਬ ਦੀ, ਡਾਕਟਰ ਰਾਧਾ ਕ੍ਰਿਸ਼ਨਨ ਜੀ ਦੀ ਫੋਟੋ ਬਣਾ ਰਹੇ ਆ, ਕਲਪਨਾ ਚਾਵਲਾ, ਸੁਨੀਤਾ ਵਿਲੀਅਮਸ ਦੀ ਫੋਟੋ ਬਣਾ ਰਹੇ ਆ। ਤਾਂ ਉਹ ਜਿਹੜੇ ਕਰਮਯੋਗੀ ਅਧਿਆਪਕ ਹੈ, ਉਹ ਸਿਰਫ ਇੱਥੋਂ ਤੱਕ ਹੀ ਨਹੀਂ, ਮੈਂ ਦੇਖਦਾ ਕਿ ਬੱਚਿਆਂ ਦਾ ਪੂਰਾ ਪਾਲਣ ਪੋਸ਼ਣ ਦਾ, ਸਾਫ਼ ਸਫਾਈ ਦਾ ਧਿਆਨ ਅਧਿਆਪਕ ਸਾਹਿਬਾਨ ਰੱਖਦੇ ਆ। ਪਰ ਇਹ ਜਿਹੜਾ ਸਿਆਸੀਕਰਨ ਹੋ ਗਿਆ, ਜਿਹਦੇ ਨਾਲ ਉਹ ਜਿਹੜੇ ਅਧਿਆਪਕ ਹੈ, ਜਿਹੜੇ ਸੱਚਮੁੱਚ ਸਮਰਪਿਤ ਅਧਿਆਪਕ ਹੈ, ਜਿਹੜੇ ਸੱਚਮੁੱਚ ਚਾਨਣ ਦੀਆਂ ਰਿਸ਼ਮਾਂ ਵਰਗੇ ਅਧਿਆਪਕ ਹੈ, ਉਹਨਾਂ ਨੂੰ ਕਿਵੇਂ ਆਪਾਂ ਰੋਕ ਸਕਦੇ ਹਾਂ ਕਿ ਵੀ ਇਹ ਜਿਹੜੇ ਅਵਾਰਡ ਹੈ ਜਾਂ ਮਾਨ ਸਨਮਾਨ ਹੈ, ਉਹ ਜਿਹੜੇ ਗਲਤ ਲੋਕਾਂ ਨੂੰ ਨਾ ਜਾਵੇ?
ਉਹਦੇ